ਉਹ ਪਗੜੀ ਉਤਾਰਤੀ। ਆ ਬ੍ਰਦਰ, ਰੋਡ ਕਿਉਂ ਚੱਕ ਰਹੇ ਹੋ? ਹੈਲੋ, ਰੋਡ ਛੱਡੋ ਥੱਲੇ। ਇੰਨਾ ਵੀ ਨਾ ਕਰੋ, ਇੰਨਾ ਵੀ ਨਾ ਕਰੋ, ਰੋਡ ਛੱਡੋ ਥੱਲੇ।
ਭਾਲਦਰਾ ਕੱਪੜਾ ਬੀਜੇਪੀ ਵਾਲੇ ਨੂੰ ਜਾ ਕੇ ਇਹ ਕਿਸਾਨਾਂ ਨੂੰ ਕਦੇ ਕਰਦੇ ਆ, ਕਿਸਾਨਾਂ ਨੂੰ ਗਾਲਾਂ ਕਦੇ ਕਰਦੇ ਕਿਸਾਨਾਂ ਨੂੰ।
ਉਹ ਪਗੜੀ ਉਤਾਰਤੀ। ਆ ਬ੍ਰਦਰ, ਰੋਡ ਕਿਉਂ ਚੱਕ ਰਹੇ ਹੋ? ਹੈਲੋ, ਰੋਡ ਛੱਡੋ ਥੱਲੇ। ਇੰਨਾ ਵੀ ਨਾ ਕਰੋ, ਇੰਨਾ ਵੀ ਨਾ ਕਰੋ, ਰੋਡ ਛੱਡੋ ਥੱਲੇ।
ਭਾਲਦਰਾ ਕੱਪੜਾ।
ਉਹ ਪਿੱਛੇ ਕੁੱਟ।
ਆ ਤਾਂ ਗਿਆ ਇਸ ਦਾ। ਸਾਡੇ ਨੌਜਵਾਨਾਂ ਦੇ ਕੱਪੜੇ ਪਾੜੇ ਗਏ police ਨੇ ਖਿੱਚ ਖੱਟ ਕੇ। ਅਸੀਂ police ਪ੍ਰਸ਼ਾਸਨ ਨੂੰ ਹਜੇ ਵੀ ਬੇਨਤੀ ਕਰਦੇ ਹਾਂ, ਤੁਸੀਂ ਇਹਨਾਂ ਨੂੰ ਬੀਜੇਪੀ ਵਾਲਿਆਂ ਨੂੰ ਰੋਕੋ। ਸਾਡੇ ਸਾਡੇ ਤਾਂ ਲਾਠੀ ਚਾਰਜ ਨਾ
ਪੱਗਾਂ ਆਈ ਕੈਪਟਨ ਨੇ ਪੱਗਾਂ ਲਾਹੀਆਂ ਸਾਡੀਆਂ, ਸਾਡੀਆਂ ਦਸਤਾਰਾਂ ਲਾਹਤੀਆਂ ਕੈਪਟਨ ਨੇ।
ਹੁਣ ਇਸ ਵੇਲੇ ਅਸੀਂ ਪਾੜ ਕੇ
ਇੱਥੇ ਤੁਹਾਡਾ ਕੀ ਕਹਿਣਾ ਜੀ?
ਮੇਰੀਆਂ ਸਾਡੀਆਂ ਦਸਤਾਰਾਂ ਲਾਹੀਆਂ ਕੈਪਟਨ ਸਰਕਾਰ ਨੇ। ਕੈਪਟਨ ਸਰਕਾਰ ਕਿਸਾਨਾਂ ਦੀ ਛਾਤੀ ਦੱਸ ਰਹੀ ਆ। ਸਾਡੀਆਂ ਪੱਗਾਂ ਲਾਹੀਆਂ। ਸਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸ਼ਹਿਰ ਸ਼ਹੀਦੀ ਬਣ ਰਹੇ।
ਥੱਲੇ ਕਰ ਚਲਾਓ।
ਚਿਰਾਗ ਨੀਚੇ ਕਰ ਦੇ।
ਧਰਨੇ ਤੇ।
ਜੀ ਕੀ ਹੋਇਆ ਅੱਜ?
ਭਾਜੀ, ਪਹਿਲਾਂ police ਵਾਲਿਆਂ ਨੇ ਲਾਠੀ ਚਾਰਜ ਕੀਤਾ ਤੇ ਮੇਰੀ ਦਸਤਾਰ ਨੂੰ ਹੱਥ ਲਾ ਕੇ ਦਸਤਾਰ ਲਾਹੀ। ਇਹਨਾਂ ਨੇ ਲਾਠੀ ਚਾਰਜ ਕੀਤਾ, ਹਜੇ ਕਹਿੰਦੇ ਅਸੀਂ ਤੁਹਾਡੇ ਨਾਲ ਆ। ਆਹ ਨਾਲ ਲੋਕਾਂ ਦੀਆਂ ਪੱਗਾਂ ਲਾਹੁੰਦੇ।
ਇਹਦੇ ਅੱਜ police ਪ੍ਰਸ਼ਾਸਨ ਨੇ ਸਾਡੇ ਨੌਜਵਾਨਾਂ ਦੀਆਂ ਪੱਗਾਂ ਲਾਹੀਆਂ, ਸਾਡੇ ਤੇ ਅੱਜ ਲਾਠੀ ਚਾਰਜ ਕੀਤਾ ਹੈ police police ਪ੍ਰਸ਼ਾਸਨ ਬੀਜੇਪੀ ਦੇ ਨਾਲ ਰਲਿਆ ਹੋਇਆ ਆ। ਅਸੀਂ police ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਤੁਸੀਂ ਬੀਜੇਪੀ ਦਾ ਸਾਥ ਨਾ ਦੇਵੋ, ਨਾ ਦੇਵੋ। ਤੇ ਅੱਜ ਕਿਸਾਨ ਆ ਤੇ ਤਾਂ ਹੀ ਤੁਹਾਨੂੰ ਤਨਖਾਹਾਂ ਮਿਲਦੀਆਂ। ਕੋਈ ਬੀਜੇਪੀ ਵਾਲੇ ਲੀਡਰਾਂ ਨੇ ਘਰੋਂ ਨਹੀਂ ਲਿਆ ਕੇ ਦੇਣੀਆਂ ਤੁਹਾਨੂੰ ਤਨਖਾਹਾਂ। ਅਸੀਂ police ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਕਿਸਾਨਾਂ ਦੀ ਮਦਦ ਕਰੋ, ਇਹ ਬੀਜੇਪੀ ਦੇ ਲੀਡਰਾਂ ਦੀ ਨਾ ਕਰੋ। ਇਸ ਕਰਕੇ ਸਾਡੇ ਨੌਜਵਾਨਾਂ ਦੀਆਂ ਪੱਗਾਂ ਲਾਹੀਆਂ, ਲਾਠੀ ਚਾਰਜ ਹੋਈ ਆ, ਕਈ ਵੀਰਾਂ ਦੀਆਂ ਜੈਕਟਾਂ ਪਾੜੀਆਂ, ਕੱਪੜੇ ਪਾੜੇ ਆ। ਅਸੀਂ ਇਹ ਧੱਕੇਸ਼ਾਹੀ ਹਰ ਹਾਲਤ ਦੇ ਵਿੱਚ ਨਹੀਂ ਹੋਣ ਦੇਵਾਂਗੇ।
ਵੀਰੇ, ਇਹਨਾਂ ਸਾਡੇ ਨਾਲ ਦਿੱਲੀ 'ਚ ਨਹੀਂ ਹੋਇਆ ਧੱਕਾ ਜਿੰਨਾ ਇੱਥੇ ਕਰ ਰਹੇ, ਸਾਡੀਆਂ ਪੱਗਾਂ ਲਾਹ ਰਹੇ ਆ।
ਕੀ ਅੱਛਾ, ਹੁਣ ਇਹ ਤੁਸੀਂ ਕਾਲੀਆ ਦੇ ਘਰ ਘੇਰਨ ਆਏ ਹੋ, ਕਿੰਨਾ ਘਰ ਘੇਰਨ ਆਏ?
ਅਸੀਂ ਕਿਸਾਨ ਯੂਨੀਅਨ ਵੱਲੋਂ ਆਏ ਆ ਜੀ।
ਦੇਖੋ, ਅਮਰਜੋਤ ਸਿੰਘ, ਪਿੰਡ ਜੰਡਿਆਲਾ, ਭਾਰਤੀ ਕਿਸਾਨ ਯੂਨੀਅਨ ਬੀਕੇਯੂ ਰਾਜੇਵਾਲ, ਜੋ ਕਿ ਸਾਨੂੰ ਪਿੱਛੇ ਜਥੇਬੰਦੀਆਂ ਨੇ ਆਰਡਰ ਕੀਤਾ ਆ, ਕਾਲ ਦਿੱਤੀ ਸੀ। ਅੱਜ ਆਰਡਰ ਬਾਜ ਭਾਈ ਭਾਈ ਆਰਡਰ ਭਾਈ ਭਾਈ ਦਾ ਜਨਮ ਦਿਨ ਮਨਾ ਰਿਹਾ ਬੀਜੇਪੀ ਵਾਲੇ। ਕੈਂਟ ਦੇ ਵਿੱਚ ਵੀ, ਪੈਲਸ ਦੇ ਵਿੱਚ ਸਕਰੀਨਾਂ ਲਾ ਕੇ ਲਗਾ ਰਹੇ ਆ। ਇਹਦੇ ਕਾਲੀਏ ਦੀ ਕੋਠੀ ਦਾ ਇਹ ਤੋਂ ਬਾਅਦ ਜਵਾਨਾਂ ਦੇ ਸਾਡੇ ਤੇ police ਨੇ ਟਾਂਗਾ ਮਾਰ ਮਾਰ ਕੇ ਖੂਨ ਕੱਢ ਦਿੱਤਾ। ਇਸ ਕਰਕੇ ਅਸੀਂ ਪਰਚ police ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ, ਆ ਹਟ ਜਾਓ, ਇਹ ਬੀਜੇਪੀ ਦੇ ਲੀਡਰਾਂ ਦਾ ਸਾਥ ਨਾ ਦੇਵੋ। ਪਰ- ਪ- police ਪ੍ਰਸ਼ਾਸਨ ਵਾਲਿਆਂ ਨੂੰ ਬੇਨਤੀ ਆ।
ਕਿਸਾਨ ਬਾਰਡਰ ਤੇ, ਸਿੰਘੂ ਬਾਰਡਰ ਤੇ ਮਰ ਰਿਹਾ। ਪੂਰੇ ਦਿੱਲੀ ਨੂੰ ਘੇਰਾ ਕਾ- ਪਾ ਕੇ ਬੈਠੇ ਕਿਸਾਨ। ਰੋਜ਼ ਕਿਸਾਨਾਂ ਦੀਆਂ ਮੌਤਾਂ ਹੋ ਰਹੀਆਂ। ਸਤਾਰਾਂ ਸਤਾਰਾਂ ਸਾਲ ਦੇ ਨੌਜਵਾਨ ਜਿਹੜੇ ਸ਼ਹੀਦੀਆਂ ਪਾ ਗਏ ਨੇ, ਵਿਧਵਾ ਔਰਤਾਂ ਹੋ ਗਈਆਂ ਨੇ, ਨੌਜਵਾਨ ਚੜ੍ਹਦੀਆਂ ਜਵਾਨੀਆਂ ਨੌਜਵਾਨਾਂ ਦੇ ਜਿਹੜੇ ਮਰ ਗਏ ਨੇ ਉੱਥੇ ਬਾਰਡਰ ਤੇ। ਤੁਸੀਂ ਦੇਖਿਆ ਹੋਣਾ, ਰੋਜ਼ ਵੀਡੀਓ ਤੁਸੀਂ ਦੇਖਦੇ ਆ। ਪਰ ਇਹ ਇੱਥੇ ਭਾਰਤ ਦਾ ਮਾਹੌਲ ਖਰਾਬ ਕਰਨ ਲਈ ਬੀਜੇਪੀ ਇਹ ਪ੍ਰੋਗਰਾਮ ਰੱਖ ਰਹੀ ਆ, ਸਾਡੇ ਜ਼ਖਮਾਂ ਤੇ ਨਮਕ ਛਿੜਕ ਰਹੀ ਆ। ਪਰ ਹੁਣ ਇੱਥੇ ਥੋੜ੍ਹਾ ਜਿਹਾ ਸਾਨੂੰ ਇਸ ਗੱਲ ਦਾ ਇਤਰਾਜ਼ ਇੰਨਾ ਜ਼ਿਆਦਾ ਆ ਵੀ ਜਿਹੜੀ ਪੰਜਾਬ ਗਵਰਨਮੈਂਟ ਸੀ ਇਹ ਗੱਲ ਕਹਿ ਰਹੀ ਸੀ ਵੀ ਅਸੀਂ ਕਿਸਾਨਾਂ ਦੀ ਛਾਤੀ ਆ, ਅੱਜ ਇਹ ਵੀ ਨਾਲ ਬੀਜੇਪੀ ਦੇ ਰਲ ਕੇ ਉੱਥੇ ਜਾ ਕੇ ਪਹਿਲਾਂ ਇਹਨਾਂ ਨੇ ਕਾਲੇ ਕਾਨੂੰਨ ਜਦੋਂ ਬਣੇ ਆ ਉਦੋਂ ਨਾਲ ਦਸਤਖਤ ਸਹਿਮਤੀ ਦੇ ਕੇ ਆਏ ਨੇ, ਜਾ ਕੇ ਸੰਸਦ ਮੂਹਰੇ ਧਰਨਾ ਦੇ ਹੀ ਬੈਠੇ ਨੇ। ਉੱਥੇ ਵੀ ਇਹਨਾਂ ਨੇ ਧੀਆਂ ਭੈਣਾਂ ਦੀਆਂ, ਉਹ ਕੱਲ੍ਹ ਮੈਂ ਦੇਖਦਾ ਰਾਤੀ ਵੀਡੀਓ, ਉੱਥੇ ਪ- ਪੱਤਰਕਾਰ ਬੀਬੀ ਤੋਂ ਇਹਨੀ ਮੈਕ ਖੋਹੇ ਨੇ, ਉਹਨਾਂ ਬਦਸਲੂਕੀ ਕੀਤੀ ਨੇ। ਇੱਥੇ ਪੰਜਾਬ police ਸਾਡੇ ਨਾਲ ਕਰ ਰਹੀ ਆ। ਦੂਜੇ ਪਾਸੇ ਮੈਂ ਗੱਲ ਕਹਿਣੀ ਚਾਹੁੰਦਾ ਪੰਜਾਬ police ਨੂੰ, ਸਾਡੀਆਂ ਪੱਗਾਂ ਲਾਹ ਲਓ, ਕੋਈ ਗੱਲ ਨਹੀਂ, ਧੰਨ ਗੁਰੂ ਗ੍ਰੰਥ ਗ੍ਰੰਥ ਸਾਹਿਬ ਮਹਾਰਾਜ ਜੀ ਆਪੇ ਹੀ ਬਦਲਾ ਲੈ ਲੈਣਗੇ, ਸਾਨੂੰ ਕੋਈ ਇਤਰਾਜ਼ ਨਹੀਂਗਾ, ਭਾਵੇਂ ਤੁਸੀਂ ਰੋਜ਼ ਲਾਹੋ, ਕਿਉਂਕਿ ਤੁਹਾਡਾ ਅੱਗੇ ਹੀ ਇਹ ਇੱਕ ਪਹਿਲਾਂ ਤੋਂ ਤੁਸੀਂ ਕਰਦੇ, ਜਦੋਂ ਕਾਂਗਰਸ ਸਰਕਾਰ ਆਉਂਦੀ ਆ ਉਦੋਂ ਹੀ ਇਹ ਕੁਝ ਕਰਦੀ ਆ। ਪਰ ਇਸ ਗੱਲ ਦਾ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਆ ਨੌਜਵਾਨਾਂ ਨੂੰ, ਪੰਜਾਬ police ਦਿਆਂ ਨੂੰ, ਜੇ ਕਾਲੇ ਕਾਨੂੰਨ ਇਹ ਲਾਗੂ ਹੋ ਗਿਆ ਪੰਜਾਬ 'ਚ, ਤੁਹਾਨੂੰ ਕਦੀ ਮਾਫ ਨਹੀਂ ਕਰਨਗੇ ਲੋਕ। ਜੇ ਅੱਜ ਤੁਸੀਂ ਆਪਣੀ ਡਿਊਟੀ ਨੂੰ ਡਿਊਟੀ ਤੋਂ ਬੇਕੋਤਾਹੀ ਹੋ ਕੇ ਸਾਡੇ ਨਾਲ ਧੱਕਾਸ਼ਾਹੀ ਕਰਦੇ ਆ, ਇਹ ਕਾਲੇ ਕਾਨੂੰਨ ਸਾਡੇ ਬੱਚਿਆਂ ਦਾ, ਸਾਡੇ ਪੰਜਾਬ ਦਾ ਭਵਿੱਖ ਖਰਾਬ ਕਰਨ ਜਾ ਰਹੇ ਨੇ।
ਹਾਂਜੀ, ਇੱਥੇ ਆਪਣੇ ਬੈਰੀਕੇਡ ਲਾ ਕੇ ਆਪਣੇ ਉੱਥੇ ਕੀ ਮਾਹੌਲ ਬਣਿਆ ਜਿਹੜੇ ਆਪਣੇ ਅ, ਪ- ਪੱਗ ਲ- ਪੱਗ ਲੱਥੀ ਹੈਗੀ ਜੀ?
ਪਗੜੀ।
ਦੇਖੋ ਜੀ, ਬੈਰੀਕੇਡ ਦਾ ਸਾਡਾ ਤੋੜਨਾ ਫਰਜ਼ ਬਣਦਾ ਨਾ। ਇਹ ਬੈਰੀਕੇਡ ਸਾਨੂੰ ਕਿਉਂ ਰੋਕ ਰਹੇ ਆ? ਪੰਜਾਬ ਦਾ ਮਾਹੌਲ ਕਰਨਾ ਚਾਹੁੰਦੇ ਆ। ਪਿੱਛੇ ਮਗਰ ਪੰਜ ਸੱਤ ਹਜ਼ਾਰ ਬੰਦਾ ਹੋਰ ਆ ਰਿਹਾ ਆ। ਇਹ ਨਹੀਂ ਇੱਥੇ ਲੋਕ ਮਰਵਾਉਣੇ ਆ, ਪੰਜਾਬ ਦਾ ਮਾਹੌਲ ਖਰਾਬ ਕਰਨਾ। ਅਸੀਂ ਇਹਨਾਂ ਨੂੰ ਪ- ਸ਼ਾਂਤੀਪੂਰਵਕ ਤਰੀਕੇ ਨਾਲ ਸਾਨੂੰ ਰੋਕਣ ਦਿਓ ਜਾ ਕੇ ਮੋਰੇ। ਇਹਨਾਂ ਨੇ ਸਾਡੀਆਂ ਪੱਗਾਂ ਲਾਹੁਣ ਤੱਕ ਗਏ ਆ। ਮੈਂ ਕਹਿੰਦਾ ਸੀਨੀਅਰ ਅਫਸਰਾਂ ਨੇ ਇਹ ਗੱਲ ਕੀਤੀ ਸਾਡੇ ਨਾਲ। ਕੋਈ ਜਨ- ਅਣਜਾਣ ਨੌਜਵਾਨ ਕਰ ਲਵੇ, ਨਵੀਂ ਭਰਤੀ ਆ ਕੋਈ ਕਰ ਲਵੇ, ਜੂਨੀਅਰ ਕਰ ਲਵੇ, ਵੱਖਰੀ ਗੱਲ ਆ। ਸਾਰੇ ਸੀਨੀਅਰ ਸੀਗੇ, ਸਰਦਾਰ ਬਲਕਾਰ ਸਿੰਘ ਜੀ ਹੋਣੇ ਸੀਨੀਅਰ ਅਫਸਰ ਨੇ, ਹੋਰ ਡੋਗਰਾ ਜੀ ਹੋਣੇ ਸੀਗੇ। ਪਰ ਮੈਨੂੰ ਤਾਂ ਸਮਝ ਮਹਿਸੂਸੀ ਵਾਲੀ ਗੱਲ ਆ, ਜਦੋਂ ਕਿੰਨੀ ਧੱਕੇਸ਼ਾਹੀ ਕਰ ਰਹੀ ਗਵਰਨਮੈਂਟ।
ਠੀਕ ਹੈ ਜੀ।
ਨੌਜਵਾਨਾਂ ਦੀਆਂ ਪੱਗਾਂ ਲਾਹੀਆਂ ਗਈਆਂ, ਨੌਜਵਾਨਾਂ ਦੇ ਸੱਟਾਂ ਲੱਗੀਆਂ ਗਈਆਂ ਹੱਥਾਂ ਤੇ।
ਆਪਣੇ ਹੋਇਆ ਜੀ।
ਮੇਰਾ ਨਾਂ ਜੀ ਦੀਪਾ ਆ ਤੇ ਮੈਂ ਇੱਥੇ ਆਇਆ। ਇਹਨਾਂ ਨੇ police ਵਾਲਿਆਂ ਨੇ ਪਹਿਲਾਂ ਤਾਂ ਲਾਠੀ ਮਾਰੀ ਮੇਰੇ, ਫਿਰ ਇਹਨਾਂ ਨੇ ਮੇਰੀ ਪੱਗ ਨੂੰ ਹੱਥ ਮਾਰ ਕੇ ਪੱਗ ਲਾਹੀ ਆ। ਇਹ ਲਾਠੀ ਚਾਰਜ ਕਰਦੇ ਆ।
ਹੂੰ ਹੂੰ ਇੱਥੇ ਤੁਸੀਂ ਸ਼ਾਂਤੀ ਪਰ protest ਕਰਨ ਆਏ ਸੀ ਕੀ ਆਪਣੇ?
ਅਸੀਂ ਆਪਣਾ protest ਕਰ ਰਹੇ ਸੀਗੇ, ਇਹ ਨਹੀਂ ਬੈਰੀਕੇਡ ਲਾ ਕੇ ਸਾਨੂੰ ਰੋਕਿਆ ਆ। ਅਸੀਂ ਭੰਨ ਤੋੜ ਕਰਕੇ ਆਪਣੇ ਅੱਗੇ ਆਏ ਆ। ਇਹ ਨਹੀਂ ਲਾਠੀਆਂ ਮਾਰੀਆਂ ਮੇਰੇ, ਮਾਰ ਕੇ ਮੇਰੀ ਪੱਗ ਲਾਹੀ ਆ।
ਬਜ਼ੁਰਗਾਂ ਦੀਆਂ, ਸਿਆਣਿਆਂ ਬਿਆਣਿਆਂ ਦੀਆਂ ਪੱਗਾਂ ਲਾਹੀਆਂ ਗਈਆਂ, ਪ੍ਰਸ਼ਾਸਨ ਨੇ ਆਪ ਲਹਾਈਆਂ ਕਹਿ ਕੇ ਲਾਠੀ ਚਾਰਜ ਹੋਈ ਆ। ਨੌਜਵਾਨਾਂ ਸਾਰਿਆਂ ਦੇ ਸੱਟਾਂ ਲੱਗੀਆਂ, ਕਿਸੇ ਦੇ ਗੁੱਟ ਤੇ ਸੱਟ ਲੱਗੀ, ਕਿਸੇ ਦੇ ਲੱਤ ਤੇ ਲੱਗੀ ਆ। ਸਾਰੇ ਅਸੀਂ police ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਬੀਜੇਪੀ ਦੇ ਲੀਡਰਾਂ ਦਾ ਸਾਥ ਨਾ ਦਿਓ, ਕਿਸਾਨਾਂ ਦਾ ਸਾਥ ਦਿਓ। ਇਹਨੇ ਤੁਹਾਡੇ ਅੱਜ ਦੇ ਸੈਂਟਰ ਦੇ ਵਿੱਚ ਇਹਨਾਂ ਦੀ ਸਰਕਾਰ ਆ, ਕੱਲ੍ਹ ਨੂੰ ਸਰਕਾਰਾਂ ਨਹੀਂ ਹੋਣੀਆਂ। ਇਸ ਕਰਕੇ ਕਿਸਾਨ ਵੀਰਾਂ ਇਹਨਾਂ ਨੂੰ, police ਵਾਲਿਆਂ ਨੂੰ, ਇਹੀ ਪ੍ਰਸ਼ਾਸਨ ਨੂੰ ਬੇਨਤੀ ਆ, ਜ਼ਿਮੀਂਦਾਰਾਂ ਦਾ ਇਸ ਵੇਲੇ ਸਾਥ ਦਿੱਤਾ ਜਾਵੇ, ਲੋਕ ਇਹਦੇ ਕਿਸਾਨਾਂ ਦੀਆਂ ਪੱਗਾਂ ਨਾ ਲਾਹੀਆਂ ਜਾਣ ਕਿਸਾਨਾਂ ਦੇ।
ਬ੍ਰਦਰ, ਤੁਸੀਂ ਲਾਠੀਚਾਰਜ ਕੀਤਾ, ਕਿੰਨੇ ਆਰਡਰ ਸੀਗੇ ਤੁਹਾਨੂੰ?
ਨਹੀਂ, ਆਪਾਂ ਤਾਂ ਲਾਠੀ ਚਾਰਜ
ਮੇਰੇ ਕੋਲ ਵਿਜ਼ੂਅਲ ਵੀਡੀਓ ਹੈ।
ਵੀਡੀਓ ਹੈ ਤੁਹਾਡੀ, ਵੀਡੀਓ ਹੈ ਤੁਹਾਡੀ।
ਤੁਸੀਂ ਦੱਸੋ ਕਿੰਨੇ ਆਰਡਰ ਆਏ ਸੀ?
ਕਿਹਦੇ ਆਰਡਰ ਸੀਗੇ ਤੁਹਾਡੇ?
ਕੋਈ ਲਾਠੀ ਚਾਰਜ ਨਹੀਂ ਕੀਤਾ।
ਤੁਸੀਂ ਲਾਠੀਚਾਰਜ ਕੀਤਾ?
ਓਨਲੀ ਰੋਕੇ ਆ।
ਤੁਸੀਂ ਲਾਠੀਚਾਰਜ ਕੀਤਾ, ਕਿੰਨੇ ਕਿੰਨੇ ਆਰਡਰ ਸੀਗੇ ਤੁਹਾਨੂੰ?
ਕੀਤਾ, ਤੁਸੀਂ ਕਿਹਦੇ ਆਰਡਰ
ਅਸੀਂ ਕੋਈ ਲਾਠੀ ਚਾਰਜ ਨਹੀਂ।
ਤੁਹਾਨੂੰ ਕਿਸੇ ਦੇ ਆਰਡਰ ਸੀਗੇ?
ਕਿਹਦੇ ਆਰਡਰ ਸੀਗੇ?
ਮੈਂ ਕਿਹਾ ਜੀ ਅਸੀਂ ਸਿਰਫ
ਕਿਹਦੇ ਆਰਡਰ ਸੀ ਭਾਜੀ? ਸਾਡੇ ਕੋਲ ਵੀਡੀਓ ਹੈ ਤੁਹਾਡੀ, ਲਾ ਆਪਣੇ ਡੰਡੇ ਡੰਡੇ ਮਾਰਦੇ ਦੀ ਤੇ ਪੱਗ ਲੱਥ ਦੀ ਮੁੰਡੇ ਦੀ।
Order ਕਿੰਨੇ
ਨਹੀਂ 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 ਨਹੀਂ, ਬਿਲਕੁਲ ਨਹੀਂ।
ਤੁਹਾਨੂੰ ਆਰਡਰ ਕਿੰਦੇ ਸੀ ਜੀ? ਕਿਸੇ ਦੇ ਆਰਡਰ ਆਏ ਹੋਣੇ ਨਾ।
ਕਿਹਦੇ ਆਰਡਰ ਸੀਗੇ ਜੀ?
ਫਿਰ ਬਿਨਾਂ ਆਰਡਰ ਤੋਂ ਤੁਸੀਂ ਕਿਉਂ ਕਿਉਂ
ਬਿਨਾਂ ਆਰਡਰ ਤੋਂ ਲਾਠੀ ਚਾਰਜ ਕਿਉਂ ਕੀਤਾ ਫਿਰ?
ਆਪਾਂ ਕੋਈ ਲਾਠੀ ਚਾਰਜ ਨਹੀਂ ਕੀਤਾ, ਓਨਲੀ ਰੋਕੇ ਨੇ ਆਪਣੇ।
ਸਾਡੇ ਕੋਲ ਵਿਜ਼ੂਅਲ ਹੈ ਜੀ, ਜੇ ਤੁਸੀਂ ਲਾਠੀ ਚਾਰਜ ਕਰ ਰਹੇ ਹੋ।
ਸਾਡੇ ਕੋਲ ਵੀਡੀਓ ਹੈ ਭਾਜੀ।
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ।
ਤੁਹਾਡੇ ਡੰਡਾ ਮਾਰਦੇ ਵਿਜ਼ੂਅਲ ਹੈ।
ਮੈਂ ਕਿਹਾ ਜੀ ਬਿਲਕੁਲ ਨਹੀਂ ਹੈ।
ਕਿਹਦੇ ਆਰਡਰ ਤੇ ਕੀਤਾ ਭਾਜੀ? ਕਿਹਦੇ ਆਰਡਰ ਤੇ ਕੀਤਾ?
ਪਗੜੀ ਵੀ ਉਤਾਰੀ ਹੈ ਤੁਸੀਂ, ਕਿੰਦੇ ਆਰਡਰ ਸੀਗੇ ਤੁਹਾਨੂੰ?
ਮੈਂ ਕਿਹਾ ਜੀ ਬਿਲਕੁਲ ਕੋਈ ਲਾਠੀ ਚਾਰਜ ਨਹੀਂ ਕੀਤਾ ਅਸੀਂ। ਸਿਰਫ ਉਦੋਂ ਜਦੋਂ ਅਸੀਂ ਕਰ ਰਹੇ ਹਾਂ ਆਪਣੇ ਸਰ, ਆਪਣੇ ਡੀਸੀਪੀ ਸਰ, ਮੈਂ ਇੰਚਾਰਜ ਸੀ ਆਈ ਹੈ, ਕਿਸੇ ਤੇ ਅਸੀਂ ਲਾਠੀ ਚਾਰਜ ਨਹੀਂ ਕੀਤਾ।
ਤੁਹਾਡਾ ਨਾਮ ਕੀ? ਏਕਤਾ ਜਿੰਦਾਬਾਦ। ਮੋਦੀ ਕੁੱਤਾ ਹਾਏ ਹਾਏ, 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 ਮੋਦੀ ਮਰ ਗਿਆ ਹਾਏ ਹਾਏ, ਮੋਦੀ ਮਰ ਗਿਆ ਹਾਏ ਹਾਏ। ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ। ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ।